ਬ੍ਰੀ ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ ਚ ਗਏ ਸੀ ਕਿ ਉਹ ਭਗਵੰਤਬਾ ਨੂੰ ਦੇ ਕੇ ਆਏ ਸੀ ਸੰਗਲ ਕਿ ਉਹ ਮੇਰੇ ਹੀ ਗਲੇ ਚ ਪਾ ਲਈ ਆਪੇ ਹੀ ਉਹ ਆਪਣੇ ਗਲੇ ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ ਚ ਚਲੇ ਗਏ ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ ਚ ਲੈ ਕੇ ਗਏ ਸੀ ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਤੇ ਚੱਬੇਵਾਲ ਜੀ ਇਹਦਾ ਜਵਾਬ ਦੇ ਦਿਓ ਦੂਸਰੀ ਗੱਲ ਮੈਂ ਕਵਾਂ ਕੀ ਭਗਵੰਤ ਕਮਾਨ ਜੀ ਇਹ बार-बार ਦਾਵਾ ਕਰਦੇ ਆ ਕਿ 13 ਚੋ 0 ਮੈਂ ਕਹਿੰਦਾ ਹਾਂ 13 ਚੋ 0 ਆਮ ਆਦਮੀ ਪਾਰਟੀ ਜਿੱਤੇਗੀ ਔਰ ਜਿਸ ਤਰੀਕੇ ਦੇ ਨਾਲ ਦਿਵਾਰੀਆਂ ਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ ਕਦੀ ਸ਼ਸ਼ੀਲ ਰਿੰਕੂ ਨੂੰ ਕਾਂਗਰਸ ਨੂੰ ਲੈ ਕੇ ਜਾਂਦੇ ਆ ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ ਆਪਣਾ ਕੋਈ ਕੈਡਰੇਨਾ ਕੋ ਬਚਿਆ ਨਹੀਂ ਆਪਣਾ ਕੋਈ ਉਮੀਦਵਾਰ ਇਹਨਾਂ ਕੋ ਬਚਿਆ ਨਹੀਂ ਭਗਵੰਤ ਮਾਨ ਜੀ ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਤੇ ਖੜੇ ਕਰ ਲੋ ਸਾਰੀਆਂ ਤੁਹਾਡੀਆਂ ਜਮਾਨਤਾਂ ਜप्त ਹੋਣੀਆਂ ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ ਸਾਰੇ ਮੰਤਰੀ ਹਾਰਨਗੇ ਕਿ ਤੁਸੀਂ ਸਰਕਾਰ ਤੋਂ ਅਸੀਫਾ ਦਿਓਗੇ